ਲਓ ਜੀ, ਐਲੀ ਮਾਂਗਟ ਪਹੁੰਚਿਆ ਬੱਬੂ ਮਾਨ ਕੋਲ। ਪਹਿਲਾ ਗਾਣਾ ਸੁਪਰ ਡੁਪਰ ਹਿੱਟ ਹੋਣ ਤੋਂ ਬਾਅਦ ਐਲੀ ਮਾਂਗਟ ਤੇ ਬੱਬੂ ਮਾਨ ਇੱਕ ਨਵਾਂ ਗਾਣਾ ਹੋਰ ਲੈ ਕੇ ਆ ਰਹੇ ਆ। ਗੱਲ ਇਸ ਤਰ੍ਹਾਂ ਹੋਈ, ਡਿਮਾਂਡ ਵੱਧ ਗਈ, ਕਿਉਂਕਿ ਜਿਹੜਾ ਨਵੇਂ ਮਿਊਜ਼ਿਕ ਦੇ ਵਿੱਚ ਗਾਣਾ ਸੀਗਾ ਐਲੀ ਮਾਂਗਟ ਨਾਲ ਵਾਲਾ ਐਲਗੋਰਿਦਮ ਬੱਬੂ ਮਾਨ ਦਾ, ਕਾਫੀ ਸੁਪਰ ਹਿੱਟ ਹੋਇਆ, ਕਾਫੀ ਲੋਕਾਂ ਨੇ ਪਸੰਦ ਕੀਤਾ। ਉਸ ਤੋਂ ਬਾਅਦ ਨਾਲ ਹੀ ਐਲਾਨ ਕਰ ਦਿੱਤਾ ਗਿਆ ਐਲੀ ਮਾਂਗਟ ਤੇ ਬੱਬੂ ਮਾਨ ਵੱਲੋਂ ਭਈ ਨਵਾਂ ਗਾਣਾ ਜਲਦੀ ਆ ਰਿਹਾ ਜੀ, ਇਸ ਤੋਂ ਵੀ ਬਹੁਤ ਵਧੀਆ ਤੇ ਸਿਰਾ ਗੀਤ ਲਿਖਿਆ ਪਿਆ ਆ। ਤੇ ਇਸੇ ਨੂੰ ਲੈ ਕੇ ਬੱਬੂ ਮਾਨ ਤੇ ਐਲੀ ਮਾਂਗਟ ਦੇ ਵਿੱਚ ਇੱਕ ਨਵੀਂ ਸਿਰੋਂ ਮੁਲਾਕਾਤ ਹੋਈ ਆ ਤੇ ਉਹਦੇ ਵਿੱਚ ਇਹੋ ਹੀ ਆ ਵੀ ਜਿਹੜਾ ਅਗਲਾ ਗਾਣਾ ਆ ਤੇ ਉਹ ਗਾਣਾ ਕਿਵੇਂ ਦਾ ਹੋਊਗਾ ਤੇ ਲੰਬਾ ਵੀ ਹੋਊਗਾ ਤੇ ਇਹਦੀ ਵੀ ਵੀਡੀਓ ਕੀਤੀ ਜਾਊਗੀ ਵਧੀਆ ਜਿਹੀ, ਤੇ ਇਸ ਗਾਣੇ ਦੇ ਵਿੱਚ ਵੀ ਅੰਤਰੇ ਹੋਰ ਜੋੜੇ ਜਾਣਗੇ ਤੇ ਇਸ ਗਾਣੇ ਨੂੰ ਹੋਰ ਵਧੀਆ ਬਣਾਇਆ ਜਾਊਗਾ। ਤੇ ਇਸ ਤੋਂ ਬਾਅਦ ਇੱਕ ਨਵਾਂ ਗਾਣਾ ਜਿਹੜਾ ਜਾਣੀ ਕਿ ਪਸੰਦ ਆਊਗਾ ਫੈਨਾਂ ਨੂੰ। ਐਲੀ ਮਾਂਗਟ ਦਾ ਇਹ ਕਹਿਣਾ ਆ ਵੀ ਜਿਹੜਾ ਨਾ ਇੱਕ ਸ਼ਿਕਵਾ ਸੀਗਾ, ਨਵੇਂ ਮਿਊਜ਼ਿਕ 'ਚ ਨਹੀਂ ਮਾਨ ਸਾਹਿਬ ਕਰਦੇ, ਨਵਾਂ ਮਿਊਜ਼ਿਕ 'ਚ ਨਹੀਂ ਆਉਂਦੇ। ਲਓ ਹੁਣ ਮਾਨ ਦਾ ਬੱਬੂ ਮਾਨ ਨਵੇਂ ਮਿਊਜ਼ਿਕ 'ਚ ਖੰਟ ਵਾਲਾ ਆ ਰਿਹਾ ਆ ਤੇ ਤੁਸੀਂ ਬਸ ਤੱਕ ਪਾਉਣ ਨੂੰ ਤਿਆਰ ਹੋ ਜਾਓ। ਘੈਂਟ ਤੋਂ ਘੈਂਟ ਗਾਣੇ ਜਾਣੀ ਕਿ ਆਉਣਗੇ ਤੇ ਆਹ ਗੀਤ ਜਿਹੜਾ ਆ ਮੀਲ ਪੱਥਰ ਸਾਬਤ ਹੋਊਗਾ। ਦੋਸਤੋ, ਕੀ ਕਹੋਗੇ ਇਹਦੇ ਬਾਰੇ? ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਲਾਈਕ।